ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਦੇਖ ਲਓ ਤੁਸੀਂ, ਬਾਈ ਸ਼ਿਪ ਕੀ ਅਤੇ ਬਾਈ ਏਅਰ ਕੀ ਅਤੇ ਬਾਈ ਟ੍ਰੇਨ ਕੀ ਅਤੇ ਬਾਈ ਬੱਸ ਕੀ, ਸਭ ਲੋਕ ਦੂਸਰੇ ਮੁਲਕਾਂ ਜਾਣਾ ਚਾਹੁੰਦੇ ਨੇ। ਜਿੱਥੇ ਬੱਸ ਦਾ ਰੂਟ ਹੈ ਉੱਥੇ ਬੱਸ 'ਤੇ ਜਾ ਰਹੇ ਵੇ, ਜਿੱਥੇ ਸ਼ਿਪ ਜਾਂਦਾ ਸ਼ਿਪ ਜਾ ਰਹੇ ਵੇ, ਜਿੱਥੇ ਨਹੀਂ ਚੀਜ਼ਾਂ ਦੋਵੇਂ ਚੱਲਦੀਆਂ ਉੱਥੇ ਬਾਈ ਏਅਰ ਜਾ ਰਹੇ ਵੇ। ਕੋਈ ਵੀਜ਼ਾ ਲਗਵਾ ਦਿੰਦੇ ਏਜੰਟ ਪੈਸੇ ਪੂਸੇ ਲੈ ਕੇ। ਏਜੰਟਾਂ ਨੇ ਇਹੋ ਹੀ ਕਹਿਣਾ ਹੁੰਦਾ, ਚਲੇ ਜਾਓ ਜੀ, ਬਸ ਜਾਂਦੇ ਤੁਸੀਂ ਸੈੱਟ ਹੋ ਜਾਓਗੇ, ਵੀਜ਼ਾ ਤੁਹਾਡਾ ਲੱਗ ਗਿਆ। ਹੁਣ ਜਦੋਂ ਬੰਦਾ ਬਾਹਰ ਦੇ ਮੁਲਕ 'ਚ ਆ ਜਾਂਦਾ, ਫਿਰ ਉਹਨੂੰ ਅਸਲੀਅਤ ਪਤਾ ਲੱਗਦੀ ਵੀ ਅਸਲੀਅਤ ਕੀ ਹੈ। ਹੁਣ ਜਦੋਂ ਡੌਂਕੀ ਲਾ ਕੇ ਅਮਰੀਕਾ 'ਚ ਬੰਦੇ ਜਾਂਦੇ ਸੀ, ਉਹਨਾਂ ਨੂੰ ਥੋੜ੍ਹੀ ਪਤਾ ਵੀ ਇਹੋ ਜਿਹਾ ਹੀ ਪੰਗਾ ਪੈ ਜਾਣਾ। ਉਹਨਾਂ ਨੇ ਇਹੋ ਸੋਚਿਆ, ਚਲੋ ਜੀ ਜਿਹੜੇ ਬਾਕੀ ਬੰਦੇ ਗਏ ਅਸੀਂ ਵੀ ਜਾ ਕੇ ਰਹਿਣਾ ਸ਼ੁਰੂ ਕਰ ਦਿਆਂਗੇ ਅਤੇ ਫਾਈਲ ਫੁਲ ਲਾ ਦਿਆਂਗੇ ਅਤੇ ਕੇਸ ਚੱਲਦਾ ਰਹੇਗਾ ਅਤੇ ਆਪਣੇ ਪੈਸੇ ਚਾਰ ਕਮਾਵਾਂਗੇ, ਹੌਲੀ ਹੌਲੀ ਸੈੱਟ ਹੋ ਜਾਂਗੇ। ਇੱਥੇ ਲੱਖਾਂ ਹੀ ਬੰਦਾ ਚੋਰੀ ਰਹਿ ਰਹੇ, ਅਸੀਂ ਰਹੀ ਜਾਵਾਂਗੇ। ਹੁਣ ਹਨੇਰੀ ਇਹੋ ਜਿਹੀ ਆਈ ਹੈ ਵੀ ਬੰਦੇ ਪਰੇਸ਼ਾਨ ਹੋ ਗਏ ਵੇ। ਜਿਹੜਾ ਬੰਦਾ ਇਹਨਾਂ ਦੇ ਡੱਕੇ ਚੜ੍ਹਦਾ ਪਿਆ, ਉਹਨੂੰ ਡਿਪੋਰਟ ਕਰੀ ਜਾ ਰਹੇ ਵੇ। ਕਿਸੇ ਨੂੰ ਕੁਛ ਸਮਝ ਨਹੀਂ ਆਉਂਦੀ ਪੰਜਾਂ ਸੱਤਾਂ ਦਿਨਾਂ 'ਚ ਕੀ ਭਾਣਾ ਵਰਤ ਗਿਆ। ਲੋਕਾਂ ਦੇ ਸੁਪਨੇ ਚੂਰੋ ਚੂਰ ਹੋ ਗਏ ਵੇ। ਹੁਣ ਤਾਂ ਉਹੀ ਆਪਣੇ ਆਪ ਨੂੰ ਲੱਕੀ ਸਮਝਦਾ ਬੰਦਾ ਜਿਹੜਾ ਜਾਣ ਦੀ ਤਿਆਰੀ ਕਰ ਰਿਹਾ ਸੀ, ਹਾਲੇ ਏਜੰਟ ਕੋਲ ਪੈਸੇ ਨਹੀਂ ਸੀ ਫਸਾਏ ਤੇ ਉਹਨੂੰ ਪਤਾ ਲੱਗ ਗਿਆ ਅਮਰੀਕਾ ਦੇ ਹਾਲਾਤ ਵੀ ਡੌਂਕੀ ਜਾਣਾ ਖਤਰੇ ਤੋਂ ਖਾਲੀ ਨਹੀਂ ਗਾ, ਉਹੀ ਲੱਕੀ ਹੈ। ਅਤੇ ਬਾਕੀ ਜਿਨ੍ਹਾਂ ਨੇ ਏਜੰਟਾਂ ਨੂੰ ਪੈਸੇ ਦਿੱਤੇ ਵੇ, ਨਾ ਉਹਨਾਂ ਨੂੰ ਪੈਸੇ ਮਿਲਣੇ ਵੇ ਅਤੇ ਨਾ ਹੀ ਹੁਣ ਡੌਂਕੀ ਲੱਗਣੀ ਜੇ। ਡੌਂਕੀ ਵਾਲਾ ਕੰਮ ਤਾਂ ਬਿਲਕੁਲ ਭੁੱਲ ਹੀ ਜਾਓ ਨਾ ਤੁਸੀਂ। ਅੱਗੇ ਲੋਕ ਅਮਰੀਕਾ ਤੋਂ ਡੌਂਕੀ ਲਾ ਕੇ ਨਾ ਅਤੇ ਕੈਨੇਡਾ ਵੀ ਚਲੇ ਜਾਂਦੇ ਸੀ। ਕਦੀ ਕੈਨੇਡਾ ਵਾਲੇ ਅਮਰੀਕਾ ਆ ਜਾਂਦੇ ਸੀ, ਅਮਰੀਕਾ ਵਾਲੇ ਕੈਨੇਡਾ ਚਲੇ ਜਾਂਦੇ ਸੀ। ਦੋਵਾਂ ਮੁਲਕਾਂ 'ਚ ਜਿੱਥੇ ਹਾਲਾਤ ਚੰਗੇ ਸੀ, ਲੋਕ ਉੱਥੇ ਜਾਂਦੇ ਸੀ। ਹੁਣ ਕੈਨੇਡਾ ਦੇ ਹਾਲਾਤ ਵੀ ਬਹੁਤ ਖਰਾਬ ਏ, ਉੱਥੇ ਕੰਮ ਕਾਰ ਬਿਲਕੁਲ ਨਹੀਂ ਹੈਗਾ ਅਤੇ ਅਮਰੀਕਾ ਵੈਸੇ ਹੀ ਡੌਂਕੀ ਕਰਕੇ ਕੰਮ ਖਰਾਬ ਹੋ ਗਿਆ। ਜਿਹੜੇ ਵੀ ਬੰਦੇ ਕਿਤੇ ਕੰਮ ਕਰਦੇ ਸੀ, ਕਿਸੇ ਰੈਸਟੋਰੈਂਟ ਵਿੱਚ, ਕਿਤੇ ਕਾਰ ਵਾਸ਼ ਕਰਦੇ ਸੀ ਜਾਂ ਹੋਰ ਕਿਤੇ ਕੰਮ ਕਰਦੇ ਸੀ, ਉੱਥੇ ਵੀ ਜਦੋਂ ਛਾਪੇ ਪੈਣੇ ਵੇ ਅਤੇ ਉੱਥੇ ਵੀ ਕੰਮ ਨਹੀਂ ਚੱਲਣਾ ਅਤੇ ਉਹਨਾਂ ਨੂੰ ਇੱਕਦਮ ਅਜੇ ਸਟਾਫ ਨਹੀਂ ਮਿਲਣਾ, ਉਹਨਾਂ ਦਾ ਵੀ ਕਾਰੋਬਾਰ ਖਤਮ ਹੋਏਗਾ। ਹਾਲਾਤ ਤਾਂ ਖਰਾਬ ਹੋਣੇ ਹੀ ਹੋਣੇ ਵੇ। ਲੇਕਿਨ ਇੰਡੀਆ ਵਿੱਚ ਤੁਸੀਂ ਕਿਸੇ ਨੂੰ ਸਹੀ ਵੀ ਸਿਚੁਏਸ਼ਨ ਦੱਸ ਦਿਓ ਨਾ, ਉਹ ਮੰਨਦਾ ਨਹੀਂ ਗਾ। ਉਹ ਇਹੋ ਸੋਚਦਾ ਆਪ ਚਲੇ ਗਏ ਵੇ ਅਤੇ ਮੈਨੂੰ ਕਹਿੰਦੇ ਨਾ। ਉਹ ਜਿਵੇਂ ਕਹਿੰਦੇ ਨਾ ਵੀ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ, ਇਹੋ ਚੱਕਰ ਹੈਗਾ ਜੀ। ਤੁਸੀਂ ਜਿੰਨਾ ਮਰਜ਼ੀ ਸਮਝਾ ਲਓ। ਇਸ ਤਰ੍ਹਾਂ ਹੀ ਉਹ ਜਿਹੜੇ ਏਜੰਟ ਏ, ਉਹ ਫਿਰ ਭੇਡਾਂ ਮੁੰਨ ਲੈਂਦੇ, ਉਹਨਾਂ ਕੋਲ ਪੈਸੇ ਖਿੱਚ ਲੈਂਦੇ। ਉਹ ਕਹਿੰਦੇ ਚੱਲ ਵੀ ਮਿੱਤਰਾ, ਜੇ ਤੂੰ ਜਾਣਾ ਜ਼ਰੂਰ ਤਾਂ ਤੈਨੂੰ ਭੇਜ ਦਿੰਦੇ ਹਾਂ। ਉਹ ਜਦੋਂ ਫਿਰ ਰਸਤੇ 'ਚ ਵਾਹ ਪੈਂਦਾ, ਫਿਰ ਪਛਤਾਉਂਦੇ ਨੇ। ਕਈ ਜੰਗਲਾਂ 'ਚ ਫਸੇ ਵੇ, ਕਈ ਟਿਕਾਣੇ 'ਤੇ ਪਹੁੰਚ ਨਹੀਂ ਸਕਦੇ, ਕਈ ਏਜੰਟ ਪੈਸੇ ਲੈ ਕੇ ਭੱਜ ਜਾਂਦੇ ਵੇ, ਕਈਆਂ ਦੇ ਪਾਸਪੋਰਟ ਖੋਹ ਕੇ ਬੰਦੇ ਭੱਜ ਜਾਂਦੇ ਵੇ। ਇਹ ਹਾਲਾਤ ਹੈਗੇ ਜੀ ਬਾਹਰ ਦੇ। ਫਿਰ ਜੇ ਤੁਸੀਂ ਬਾਹਰ ਆ ਵੀ ਜਾਂਦੇ ਨਾ, ਤੁਸੀਂ ਇਹ ਨਾ ਸੋਚੋ ਵੀ ਤੁਹਾਡੀ ਇੱਥੇ ਲਾਈਫ ਬਹੁਤ ਅੱਛੀ ਹੈ। ਇੱਥੇ ਦੋਸਤੋ ਬਰੈਡਾਂ ਖਾਣੀਆਂ ਪੈਣੀਆਂ ਜੇ। ਕੋਈ ਹਜ਼ਾਰ 'ਚ ਇੱਕ ਬੰਦਾ ਆਏਗਾ ਜਿਹੜਾ ਬੜਾ ਪਿਆਰ ਏ ਘਰ ਫੈਮਿਲੀ ਵਿੱਚ ਇਕੱਠੇ ਬੈਠ ਕੇ ਸਾਰੀ ਫੈਮਿਲੀ ਰਾਤ ਦੀ ਰੋਟੀ ਜਾਂ ਦਿਨ ਦੀ ਰੋਟੀ ਇਕੱਠੇ ਖਾਂਦੇ ਵੇ। ਇੱਥੇ ਜਨਾਨੀ ਵੀ ਕੰਮ ਕਰਨ ਡਈ ਏ, ਆਦਮੀ ਕੰਮ ਕਰਨ ਡਿਆ, ਸ਼ਨੀ ਐਤਵਾਰ ਮਿਲਦੇ ਵੇ। ਬੱਚੇ ਵਿਚਾਰੇ ਰੁਲੇ ਵੇ, ਕੋਈ ਕਦੀ ਕੋਈ ਸਕੂਲ ਛੱਡਣ ਜਾ ਰਿਹਾ, ਕਿਤੇ ਬੱਚਿਆਂ ਨੂੰ ਕਿਸੇ ਦੇ ਘਰ ਛੱਡਿਆ ਹੋਇਆ ਪੈਸੇ ਦੇ ਕੇ, ਯਾਨੀ ਕਿ ਬੱਚੇ ਮਾਂ ਪਿਓ ਨੂੰ ਉਡੀਕਦੇ ਵੇ ਅਤੇ ਮਾਂ ਪਿਓ ਪੈਸੇ ਮਗਰ ਲੱਗੇ ਵੇ। ਕੋਈ ਪੌਂਡ ਇਕੱਠੇ ਕਰੀ ਜਾ ਰਿਹਾ, ਕੋਈ ਡਾਲਰ ਇਕੱਠੇ ਕਰੀ ਜਾ ਰਿਹਾ। ਵੇਖਣ ਨੂੰ ਇਹੋ ਲੋਕੀ ਸਮਝਦੇ ਇੰਡੀਆ 'ਚ ਵੀ ਬਾਹਰ ਬੜਾ ਪਿਆਰ ਹੋਣਾ, ਬੜੇ ਪਿਆਰ ਨਾਲ ਰਹਿਣ ਲਏ। ਇੱਥੇ ਦੋਸਤੋ ਮਿੱਟੀ ਖਰਾਬ ਜੇ, ਫੈਮਿਲੀ ਦੀਆਂ ਫੈਮਲੀਆਂ ਰੁਲੀਆਂ ਪਈਆਂ ਜੇ। ਜਿਹੜੇ ਲੋਕ ਇੰਡੀਆ ਤੋਂ ਆਉਂਦੇ ਨਾ, ਉਹਨਾਂ ਨੂੰ ਬੜੀ ਛੇਤੀ ਹਵਾ ਲੱਗਦੀ ਹੈ। ਉਹ ਇੱਥੇ ਵੇਖਦੇ ਇੰਨੀ ਕਮਾਈ ਕਰ ਲਈ, ਉਹ ਇਹ ਨਹੀਂ ਵੇਖਦੇ ਖਰਚੇ ਕਿੰਨੇ ਵੇ, ਕਿਉਂਕਿ ਨਵੇਂ ਨਵੇਂ ਆਏ ਹੁੰਦੇ ਵੇ। ਉਹਨਾਂ ਵਾਸਤੇ ਇੱਕ ਪੌਂਡ ਵੀ ਰੁਪਈਆ ਸੌ ਬਣ ਜਾਂਦਾ। ਉਹ ਸੋਚਦੇ ਕੋਈ ਨਹੀਂ, ਦਿਨ ਰਾਤ ਕਰੋ ਕਮਾਈ, ਭਾਵੇਂ ਸਰੀਰ ਖਰਾਬ ਹੋ ਜਾਏ, ਭਾਵੇਂ ਦਰਦਾਂ ਸ਼ੁਰੂ ਹੋ ਜਾਣ, ਵਿਟਾਮਿਨ ਡੀ ਦੀ ਕਮੀ ਹੋ ਜਾਏ ਜਾਂ ਵਿਟਾਮਿਨ ਬੀ ਬਾਰਾਂ ਦੀ ਕਮੀ ਹੋ ਜਾਏ, ਉਹਨਾਂ ਕੁਛ ਨਹੀਂ ਵੇਖਣਾ। ਜਦੋਂ ਫਿਰ ਬਿਮਾਰੀ ਪੱਲੇ ਪੈ ਜਾਂਦੀ ਨਾ, ਅਤੇ ਸਲਾਬਿਆ ਮੌਸਮ ਲੱਗਦਾ ਇੰਗਲੈਂਡ ਦਾ, ਜਦੋਂ ਬਰਸਾਤਾਂ ਦਾ ਮੌਸਮ, ਜਦੋਂ ਬੰਦਾ ਜਰਾ ਕੁ ਓਵਰ 'ਚ ਹੁੰਦਾ, ਫਿਰ ਮਹਿਸੂਸ ਹੁੰਦਾ, ਉਦੋਂ ਹੱਥੋਂ ਤੀਰ ਨਿਕਲ ਗਿਆ ਹੁੰਦਾ, ਉਦੋਂ ਕੁਛ ਕਰ ਨਹੀਂ ਸਕਦੇ। ਰਿਹਾਇਸ਼ ਇੱਥੇ ਵੈਸੇ ਬੜੀ ਛੋਟੀ ਹੈਗੀ ਜੇ। ਹਾਂ, ਬੀਬੀਆਂ ਨੂੰ ਥੋੜ੍ਹੀ ਮੌਜ ਹੋ ਜਾਂਦੀ ਹੈ, ਜਿਹੜੀਆਂ ਘਰ ਬੈਠੀਆਂ, ਉਹਨਾਂ ਦਾ ਟਾਈਮ ਪਾਸ ਹੁੰਦਾ, ਗੱਪਾਂ ਸ਼ੱਪਾਂ ਮਾਰੀਆਂ। ਅਤੇ ਜਿਹੜੀਆਂ ਕਰਦੀਆਂ ਜੋਬ, ਉਹ ਤਾਂ ਦੋਸਤੋ ਫਸੀਆਂ ਹੋਈਆਂ ਜੇ। ਪੈਸੇ ਦਾ ਇੱਕ ਇਹੋ ਜਿਹਾ ਲਾਲਚ ਹੈਗਾ, ਬਿਲਕੁਲ ਨਹੀਂ ਜਾਂਦਾ, ਕਿ ਜਿਹੜੀਆਂ ਨਾਲ ਦੀਆਂ ਸਹੇਲੀਆਂ ਉਹ ਵੀ ਕਹਿ ਦਿੰਦੀਆਂ ਵੀ ਤੂੰ ਵੀ ਕੰਮ ਕਰ, ਚਾਰ ਪੈਸੇ ਕਮਾ ਤੂੰ, ਤੇਰਾ ਫਿਊਚਰ ਬਣ ਜਾਏਗਾ। ਉਹ ਇਹ ਵੀ ਇਹ ਨਹੀਂ ਦੱਸਦੀਆਂ ਵੀ ਤੇਰੇ ਬੱਚੇ ਵੀ ਰੁਲ ਜਾਣਗੇ, ਲੇਕਿਨ ਉਹ ਸੋਚਦੀਆਂ ਵੀ ਤੂੰ ਵੀ ਪੈਸੇ ਕਮਾ, ਆਪਣੇ ਬੱਚੇ ਉਹਨਾਂ ਛੱਡੇ ਵੇ ਅਤੇ ਦੂਜਿਆਂ ਨੂੰ ਇਹੋ ਸਲਾਹ ਦਿੰਦੇ ਵੇ, ਕੋਈ ਗੱਲ ਨਹੀਂ, ਬੱਚਿਆਂ ਦਾ ਕੀ, ਆਪੇ ਪਲ ਪੁਲ ਜਾਣਗੇ, ਗੌਰਮੈਂਟ ਪੈਸੇ ਦੇਣ ਡਈ ਹੈ, ਤੂੰ ਆਪਣੀ ਫਿਊਚਰ ਵੇਖ। ਇਹ ਸੱਚਾਈ ਹੈ। Thank you very much ਤੁਹਾਡਾ ਸਭ ਦਾ।